ਹਾਂਜੀ ਜੀ, ਕਿੱਦਾਂ ਸਾਰੇ ਜੀ? ਆਪਣਾ ਅੱਜ ਬਲੌਗ ਜੀ ਖਾਲਸਾ ਦੀਵਾਨ ਮਨੀਲਾ ਗੁਰੂ ਘਰ ਜੀ। ਆਪ ਜੀ ਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਜੀ, ਕੱਲ੍ਹ ਨੂੰ ਪ੍ਰਕਾਸ਼ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ ਆ ਜੀ। ਅੱਜ ਉਹ ਤਿਆਰੀਆਂ ਚੱਲ ਰਹੀਆਂ ਜੀ। ਅੱਜ ਆਪਣੇ ਸਾਰੇ ਆਪਣੇ ਨਾਲ ਸੇਵਾਦਾਰ ਜੀ ਫੁੱਲ ਲਾ ਰਹੇ ਆ ਜੀ। ਆਹ ਆਪਣੇ ਹੈਪੀ ਸਿੰਘ ਜੀ, ਆਹ ਆਪਣੇ ਅੰਗਰੇਜ਼ ਸਿੰਘ ਦੇ ਭਰਾ ਜੀ, ਆਹ ਆਪਣਾ ਸੁਖਰਾਜ ਜੀ।
ਇਹਨੂੰ ਤੁਸੀਂ ਜਾਣਦੇ ਹੋ।
ਸਾਰੇ ਤਿਆਰੀਆਂ ਚੱਲ ਰਹੀਆਂ ਜੀ। ਕੱਲ੍ਹ ਨੂੰ ਸਾਰੇ ਪਹੁੰਚੋ ਜੀ, ਦੁਪਹਿਰ ਨੂੰ 3 ਵਜੇ ਤੋਂ ਲੈ ਕੇ ਜੀ ਸ਼ਾਮ ਨੂੰ 8-9 ਵਜੇ ਤੱਕ ਪ੍ਰੋਗਰਾਮ ਆ ਜੀ। ਸਾਰੇ ਗੁਰੂ ਘਰ ਆਣ ਕੇ ਗੁਰੂ ਘਰ ਖੁਸ਼ੀਆਂ ਪ੍ਰਾਪਤ ਕਰੋ ਜੀ।
36 ਪ੍ਰਕਾਰ ਦੇ।
36 ਪ੍ਰਕਾਰ ਦੇ ਭੋਜਨ ਹੋਣਗੇ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਗੁਰਪੁਰਬ ਦੀ ਸੰਬੰਧ ਵਿੱਚ ਤੇ 36 ਪ੍ਰਕਾਰ ਦੇ ਭੋਜਨ ਤਿਆਰ ਕੀਤੇ ਜਾਣਗੇ। ਸਾਰੇ ਪਹੁੰਚਿਓ ਜੀ। ਆਓ ਜੀ, ਨਾਲੇ ਤੁਹਾਨੂੰ ਹੋਰ ਦਿਖਾਉਂਦੇ ਆ ਬਲੌਗ ਜੀ।
ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ।
ਏਦਾਂ ਲਾ ਦਿੰਦੇ ਤਾਂ ਨੂੰ ਇਹ ਕਦੇ ਨੂੰ ਲਮਕਾ ਕੇ ਬਾਕੀ ਦੀ ਯਾਰ। ਉਹ ਨਹੀਂ, ਬਾਕੀ ਤਾਂ।
ਉਹ ਚਲੋ ਚੱਲ ਭੱਜ ਤੂੰ।
ਓਏ ਸੋਹਣਾ ਲੱਗਾ ਮਾਮਾ।
ਆ ਵੀ ਆਪਣਾ ਸੇਵਾਦਾਰ ਆਇਆ ਜੀ, ਇੱਕ ਅੱਖ ਤੋਂ ਦਿਖਦਾ ਨਹੀਂ ਪਰ ਸੇਵਾ ਗੁਰੂ ਘਰ ਜ਼ਰੂਰ ਕਰਦਾ ਜੀ ਹਰ ਵਾਰੀ। ਦੇਖੋ ਜੀ, ਸਾਰੇ ਵੀਰ ਭਰਾ ਜੀ।
ਪੇਪਰ ਵੀ ਬਣਾਏ ਭਾਜੀ ਨੇ। ਏਦਾਂ ਏਦਾਂ ਹੈਪੀ ਕਰਦੇ।
ਬਾਬਾ ਰਣਜੀਤ ਸਿੰਘ ਇਦਾਂ ਹੀ ਮਾਮਾ।
ਲੈ ਲੈ ਲੈ, ਤੂੰ ਹੁਣ ਉਹਨਾਂ ਨਾਲ ਕੰਪੇਅਰ ਕਰਦਾ ਆਪਣੇ ਆਪ ਨੂੰ।
ਇੱਥੇ ਲਾ, ਇੱਥੇ।
ਇਹ ਟੇਪ ਕੱਚੀ ਆ ਜੀ।
ਏਦਾਂ ਹੀ ਬੱਚਾ ਲਾ ਦੇਣੇ ਬਾਕੀ।
ਚੱਲਾਂ।
ਲੋਕ ਜਾ ਲੈ, ਚੱਕ ਚੱਕ ਲਿਆ।
ਆਹੋ। ਹਾਂ, ਇੱਥੇ ਕਿਨਾਰੇ ਇੱਥੇ ਤਾਰ ਤੂਰ ਹੋਊ ਵੀ, ਤਾਰ ਚ ਪਾ ਦੇ। ਇਹ ਤਾਂ ਲਹਿ ਜਾਣੀ ਇਦਾਂ ਦਾ ਯਾਰ ਇਹ।
ਦੇਖਦੇ ਆ।
ਚੁੰਬੜ ਗਈ ਆ, ਉਹ ਦੇਖ ਤਾਂ।
ਉਹ ਭਰਾਵਾ, ਕੱਟ ਕੇ ਟੇਪ ਦੇ।
ਇਹਨਾਂ ਨੇ ਪਤਾ ਨਹੀਂ ਕਿੰਨੀ ਇੱਥੇ, ਕਿੰਨੀ ਇੱਥੇ ਕੈਂਚੀ ਨਹੀਂ ਹੋਈ, ਉਹ ਕੈਂਚੀ ਨੂੰ ਛੱਡ ਦੂੰ।
ਓ ਯਾਰ, ਆਹ ਨਾ ਕੰਮ ਕਰ ਯਾਰ, ਗੁਰੂ ਘਰ ਸੁੱਖ ਨਹੀਂ ਲੱਗਦਾ।
ਵਾਹਿਗੁਰੂ ਮੇਰਾ ਦਾਤਾ।
ਹਾਂਜੀ, ਅੱਜ ਗੁਰੂ ਘਰ ਜੀ ਖਾਲਸਾ ਦੀਵਾਨ ਮਨੀਲਾ ਤਿਆਰੀਆਂ ਚੱਲ ਰਹੀਆਂ ਜੀ। ਕੱਲ੍ਹ ਨੂੰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ ਜੀ, ਉਹਦੇ ਸੰਬੰਧ 'ਚ ਅੱਜ ਤਿਆਰੀਆਂ, ਸਾਰੇ ਜੀ ਸੇਵਾਦਾਰ ਲੱਗੇ ਆ ਜੀ। ਆਜੋ, ਤੁਹਾਨੂੰ ਉੱਤੇ ਵੀ ਦਿਖਾਉਂਦੇ ਆ ਜੀ ਗੁਰੂ ਘਰ।
ਅੰਤਰਜਾਮੀ ਪੁਰਖ ਵਿਧਾਤੇ,
ਤਿਆਰੀਆਂ ਚੱਲ ਰਹੀਆਂ ਜੀ।
ਕੀ ਧੂੜ। ਨਾਨਕ ਦਾਸ ਯਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜੀ ਗੁਰੂ ਘਰ ਜੀ। ਆ ਜਾ ਵੇ। ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਹਾਂ।
ਪਿਆਰਾ। ਤਿਨ ਕੀ ਸੇਵਾ ਤੇ ਹਰਿ ਪਾਈਐ, ਸਗਲੀ ਗਤ ਪਵੇ ਚਾਰਾ। ਜਿਸ ਘਰ ਬਿਰਤੀ ਸੋ ਜਾਣੈ, ਜਗਤ ਗੁਰੂ ਨਾਨਕ ਪੂਜ ਕਰੋ ਵਿਚਾਰਾ। ਤਉ ਬੇੜੀ ਆਰ ਜੁਗਾਦਿ
ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰੋ ਜੀ ਸਾਰੇ ਜਣੇ।
ਸੇਵਕ ਭਾਈ ਨਿਸਤਾਰਾ। ਸੋਹੀ ਮਹੱਲਾ ਚੌਥਾ। ਜਿੱਥੈ ਹਰਿ ਅਰਾਧੀਐ, ਤਿੱਥੈ ਹਰਿ ਨਿਤ ਸਹਾਈ। ਗੁਰ ਕਿਰਪਾ
ਇੱਧਰ ਹੀ ਸੱਚਖੰਡ ਜੀ। ਸਾਰੇ ਜਣੇ।
ਹਰ ਧਨ ਸੰਚੀਐ ਭਾਈ, ਅਰਥ ਪਰਤ ਹਰ ਰੋਇ ਸਮਾਈ। ਰਹਾਉ। ਸਤ ਸੰਤੀ ਸੰਗ ਹਰ ਧਨ ਖਟੀਐ, ਹੋਰ ਤੈ ਹੋਰ ਪਾਏ, ਹਰ ਧਨ ਕਿਤੇ ਨਾ ਪਾਈ। ਹਰ ਰਤਨ ਕਾ ਵਪਾਰੀਆ, ਹਰ ਰਤਨ ਧਨ ਤਿਹਾਰੀ, ਜੈ ਕੈ ਵਪਾਰੀਏ ਬਾਤ, ਹਰ ਧਨ ਲਿਆ ਨ ਜਾਈ। ਹਰ ਧਨ ਰਤਨ ਜਵੇਰ ਮਾਣਕ, ਹਰ ਧਨੀ ਲਾਲ ਅੰਮ੍ਰਿਤ ਵੇਲੇ, ਵਰਤੈ ਹਰ ਭਗਤੀ ਹਰ ਲਿਵ ਲਾਈ। ਹਰ ਧਨ ਅੰਮ੍ਰਿਤ ਵੇਲੇ ਵਰਤੇ ਕਾ ਬੀਜਿਆ, ਭਗਤ ਖਾਈ ਖਰਚ ਰਹੀ ਅਖੁੱਟੈ ਨਾਹੀ। ਹਲਤ ਪਲਤ ਭਗਤਾ ਪੂਰੀ ਵਡਿਆਈ।
ਸਾਰੀ ਸਾਧ ਸੰਗਤ ਮਨੀਲਾ ਦੀ ਸੰਗਤ ਪਹੁੰਚੀ ਹੈ ਜੀ।
ਸਦਾ ਸਦਾ ਸਥਿਰ ਹੈ ਸੱਚਾ। ਇਹ ਹਰ ਧਨ ਅਗਨੀ ਕਸਕੈ, ਪਾੜੀਐ ਕਿਵ ਚੁਕੈ, ਤਿਸੁ ਗਵਾਇਆ ਨ ਜਾਈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚਲੋ ਜੀ।
ਜਮ ਜਗਤੀ ਜਮ ਲਗਾਈ। ਸਾਵਤ ਪਾਪ ਕਰਕੇ ਵਿਖਿਆ ਧਨ ਸੰਚਿਆ, ਤਿਨਾ ਜਗਤ ਨਾਲ ਨਾ ਜਾਈ। ਅੰਤ ਵਿੱਚ ਸਭ ਝੋਲ ਦੇ ਭਾਈ ਜਥੋ ਚੜਤ ਗਿਆ। ਅੱਗੇ ਪੰਥ ਸਭ ਖਬਰ।
ਕੱਲ੍ਹ ਦੀਆਂ ਤਿਆਰੀਆਂ ਚੱਲ ਰਹੀਆਂ ਜੀ ਠੰਡੇ ਜੀ। ਇਹ ਲੰਗਰ ਹਾਲ ਜੀ ਖਾਲਸਾ ਦੀਵਾਨ ਮਨੀਲੇ ਦਾ ਜੀ। ਤੁਹਾਨੂੰ ਦਿਖਾ ਰਹੇ ਹਾਂ ਤਿਆਰੀਆਂ ਜੀ। ਸਾਰੀਆਂ ਮਠਿਆਈਆਂ ਤਿਆਰ ਜੀ, 36 ਪ੍ਰਕਾਰ ਦੇ ਭੋਜਨ ਜੀ। ਸਾਰੀ ਸੰਗਤ ਪ੍ਰਸ਼ਾਦਾ ਛਕ ਰਹੀ ਹੈ। ਤਿਆਰੀਆਂ ਦਿਖਾ ਰਹੇ ਹਾਂ ਜੀ। ਉੱਧਰ ਹੀ ਆ ਗਿਆ ਜੀ ਸਾਰਾ ਕੁਝ ਜੀ।
ਆ ਲਓ ਜੀ, ਤਿਆਰੀਆਂ ਚੱਲ ਰਹੀਆਂ ਜੀ।
ਓਏ, ਪਾਰਕਿੰਗ ਦੀ ਸੇਵਾ ਕਰਦੇ ਨੌਜਵਾਨ। ਬਾਹਲਾ ਗੰਦ ਪਿਆ ਪਿਆ ਸੀਗਾ, ਉਹਦੇ ਕਰਕੇ ਵੀ ਚੱਲ ਇੰਨੀ ਕੁ ਸਫਾਈ ਹੋ ਜੂਗੀ, ਕੱਲ੍ਹ ਨੂੰ ਸੰਗਤ ਨੇ ਆਉਣਾ। ਕਬੂਤਰ ਬਾਹਲੇ ਹੁੰਦੇ ਕਰਕੇ ਬਿੱਠਾਂ ਜੀਆਂ ਆ ਦਾਣੇ ਬਹੁਤ ਪਾ ਕੇ ਜਾਂਦੇ ਯਾਰ ਲੋਕੀ, ਬਿਨਾਂ ਗੱਲ ਤੋਂ ਖਰਾਬ ਹੋ ਜਾਂਦੇ ਕਬੂਤਰ, ਮਰਦੇ ਬਹੁਤ ਇਹਦੇ ਨਾਲ।
ਅੱਛਾ।
ਹੋਰ ਵਾਹ ਵੀ ਸੇਵਾਦਾਰੋ।
ਉਧਰ ਨੂੰ ਮੂੰਹ ਨੂੰ ਕਰਦਾ ਤੂੰ ਝਾੜੂ ਸਾਰਾ ਇੱਧਰ ਮੇਰੇ ਤੋਂ।
ਆਹ ਬੰਦਾ ਸਾਡਾ ਬਾਬਾ। ਆਹ ਸੁਖਰਾਜ ਸਾਡਾ ਭਰਾ। ਬਾਹਲਾ ਗੰਦ ਪਿਆ ਪਿਆ ਸੀ ਹਨਾ। ਇੱਦਾਂ ਨਾਲ ਚੱਲ ਸੋਹਣਾ ਜਿਹਾ ਲੱਗਣ ਲੱਗ ਜੂ ਪਾਰਕਿੰਗ। ਆ ਗੱਡੀ ਕਿਹਦੀ ਆ? ਗੱਡੀ ਪਾਸੇ ਕਰਾ ਦੇਣੀ ਸੀ ਨਹੀਂ ਤਾਂ। ਉਹ ਕਬੂਤਰ ਯਾਰ ਇਹ ਬੈਠੇ ਜਿਹੜੇ, ਇਹ ਸਾਰਿਆਂ ਨੇ ਮਰਨਾ। ਸਾਰੇ ਨੂੰ ਬਿਮਾਰੀ ਪਈ ਆ, ਤਾਂ ਕਰਕੇ ਉੱਡਿਆ ਨਹੀਂ ਜਾਂਦਾ ਇਹਨਾਂ ਤੋਂ, ਮਾੜਾ ਮੋਟਾ ਹੀ ਉੱਡਦੇ ਆ। ਆਹ ਬੈਠੇ ਇੰਨੇ ਆ, ਸਾਰਿਆਂ ਨੂੰ ਬਿਮਾਰੀ ਆ। ਉਹ ਦਾਲਾਂ ਦੂਲਾਂ ਹੀ ਛਿੱਟੀ ਜਾਂਦੇ ਰਹਿੰਦੇ, ਉਹਦੇ ਕਰਕੇ ਖਰਾਬ ਹੋ ਜਾਂਦੀ ਆ ਇੱਥੇ ਮੀਂਹ ਨਾਲ, ਉਹਦੇ ਕਰਕੇ ਵੀ ਕਬੂਤਰ ਬਿਮਾਰ ਹੋ ਜਾਂਦੇ ਆ, ਮਰ ਜਾਂਦੇ ਆ। ਬਹੁਤ ਸੋਹਣਾ ਲੱਗਣ ਲੱਗ ਗਿਆ ਯਾਰ ਇੰਨੇ ਨਾਲ ਹੀ। ਲੈ, ਪੂਰੀ ਵਧੀਆ ਬਣ ਚੱਲੀ ਪਾਰਕਿੰਗ।
ਯਾਰ, ਹਫ਼ਤੇ ਕੱਲ੍ਹ ਲੱਗਦੀ ਸਫਾਈ ਆਪਾਂ।
ਹਾਂ, ਹੈ ਤਾਂ ਵਧੀਆ ਚੀਜ਼ ਆ, ਹਫ਼ਤੇ ਬਾਅਦ ਵੱਜ ਜਾਇਆ ਕਰੇ ਭਾਵੇਂ।
ਖੇਲਣਾ ਸ਼ੁਰੂ ਕਰ ਦਈਏ।
ਹਰੇਕ ਸ਼ਨੀਵਾਰ ਭਾਵੇਂ ਮਾਰ ਦਿਆ ਕਰੀਏ ਬੋਕਰ ਇੱਥੇ।
ਹੈਂ, ਕਿੱਦਾਂ ਗੁਰਪ੍ਰੀਤ ਸਿੰਘ?
ਹਾਂਜੀ।
ਠੀਕ ਆ? ਹਾਂਜੀ ਬਾਬਾ ਜੀ, ਕਿੱਦਾਂ? ਠੀਕ ਹੈ ਜੀ। ਡਟੇ ਰਹੋ, ਡਟੇ। ਥੋੜ੍ਹਾ ਰਹਿ ਗਿਆ। ਹਾਂਜੀ, ਤੁਸੀਂ ਕਿੱਦਾਂ ਹੈਗੇ ਆ? ਠੀਕ ਹੈ ਜੀ। ਹਾਂਜੀ ਭਾਜੀ, ਤੁਸੀਂ ਕਿੱਦਾਂ? ਕਿਵੇਂ ਆ? ਹਾਂਜੀ।
ਕੱਲ੍ਹ ਨੂੰ ਗੁਰਪੁਰਬ ਪ੍ਰਕਾਸ਼ ਪੁਰਬ ਆ।
ਹਾਂਜੀ।
ਕਮੇਟੀ ਦਾ ਕੋਈ ਬੰਦਾ ਨਹੀਂ।
ਹੈ ਨਹੀਂ ਜੀ ਕੋਈ ਵੀ, ਕੋਈ ਗੱਲ ਨਹੀਂ।
ਕਮੇਟੀ ਵਾਲਿਆਂ ਨੂੰ ਚਾਹੀਦਾ ਸੀਗਾ ਆ ਕੇ।
ਸਹੀ ਗੱਲ ਹੈ।
ਕੋਈ ਨਹੀਂ ਹੈਗਾ ਇੱਥੇ ਇਹਨਾਂ ਦਾ।
ਚਲ ਕੋਈ ਗੱਲ ਨਹੀਂ, ਤੁਸੀਂ ਕਰੋ ਸੇਵਾ, ਆਪਾਂ ਨਜ਼ਾਰੇ ਨਾਲ। ਕੋਈ ਗੱਲ ਨਹੀਂ। ਦੇਖੋ ਕਿੰਨਾ ਸੋਹਣਾ ਲੱਗਣ ਲੱਗ ਪਿਆ ਹੁਣ ਇੰਨੇ ਕੁ ਨਾਲ ਝਾੜੂ ਫੇਰ ਕੇ। ਉਹ ਸੈਣੀ ਭਾਜੀ, ਬਸ ਕਰੋ, ਇੰਨਾ ਨਾ ਅੰਦਰੋਂ ਕੱਢੋ। ਇਹ ਖਿਲਾਰਦਾ ਸਾਰਾ ਝਾੜੂ।
ਖਿੱਲਰ ਗਿਆ ਝਾੜੂ, 2027 ਚ ਖਿੱਲਰ ਜਾਣਾ ਏਦਾਂ ਦਾ ਝਾੜੂ।
ਲੈ, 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 ਦੱਸ।
ਖਿੱਲਰ ਜਾਣਾ। 92।
ਭਰਾਵਾ ਬੰਨ੍ਹ ਲਾ ਤੂੰ, ਬਾਕੀ ਬਾਅਦ ਚ ਖਿਲਾਰ ਲਈਂ, ਹੱਥ ਸਾਂਭ ਲਾ।
ਸੈਣੀ ਲੋੜ ਪੈਣ ਤੇ ਹੈ ਨਹੀਂ।
ਨਹੀਂ ਨਹੀਂ, ਸੈਣੀ ਅੱਜ ਵੀ ਹੈ ਨਹੀਂ, ਇਹ ਕੱਲ੍ਹ ਨੂੰ ਵੀ ਹੈ ਨਹੀਂ।
ਕੱਲ੍ਹ ਵੀ ਹੈ।
ਫੋਨ ਕੀਤਾ ਲੋੜ ਪੈਂਦਾ ਹੈ ਗਈ।
ਚੱਕੋ ਜੀ, ਸਫਾਈ ਹੋ ਰਹੀ ਆ।
ਛਿੱਟੇ ਨਾ ਪਾਈਂ ਭਰਾਵਾ, ਸਮੈਲ ਨਹੀਂ ਆਣੀ ਕੋਈ।
ਬਹੁਤ ਕੂੜਾ ਸੀ ਇੱਥੇ, ਗਾਰਾ ਜਿਹਾ ਬਣਿਆ ਪਿਆ ਸੀਗਾ।
ਇੱਧਰੋਂ ਫੜ ਲਾ ਨਾ, ਕਿਨਾਰਾ ਫੜ ਲਾ ਇੱਧਰੋਂ।
ਮੁੰਡੇ ਹੁਣ ਸਫਾਈ ਕਰ ਰਹੇ ਆ।
ਕੋਈ ਨਹੀਂ, ਹੱਥ ਲਿਬੜ ਕੇ ਤਾਂ ਧੋ ਲਾਂਗੇ।
ਪਰ ਛਿੱਟੇ ਨਾ ਪਾਈਂ ਭਰਾ, ਹੌਲੀ ਹੌਲੀ। ਕੱਪੜਿਆਂ ਤੇ ਨਾ ਪਾਈਂ, ਸਮੈਲ ਨਹੀਂ ਆਣੀ ਮੈਂ।
ਥੱਲੇ ਦਾ ਕਰ ਇਹਨੂੰ।
ਥੋੜ੍ਹਾ ਥੋੜ੍ਹਾ ਪਾਈਂ, ਲਫਾਫਾ ਪਾੜ ਜਾਣਾ। ਬਾਬਾ, ਹੋਰ ਰੁਕ ਜਾ ਆਮਨੇ। ਚੱਲ।
ਇੱਧਰ ਖੰਘ ਲੱਗ ਗਈ ਜੀ, ਮੁਸ਼ਕ ਬਹੁਤ ਆ ਰਿਹਾ ਮੁੰਡੇ ਨੂੰ।
ਚੁੱਕ ਦੇਣਾ ਚਾਹੀਦਾ ਯਾਰ, ਪਤਾ ਨਹੀਂ ਕਿੰਨੇ
ਚਲੋ ਬਾਬਾ ਆਮਨੇ।
ਉਹੀ ਤਾਂ ਗੱਲ ਆ, ਦਿਨੇ ਕੋਈ ਆਇਆ ਹੀ ਨਹੀਂ।
ਦਿਨੇ ਨਹੀਂ, ਉਦਾਂ ਵੀ ਹਫ਼ਤੇ ਬਾਅਦ ਜੀ ਜਾਂਦੇ।
ਸਮੈਲ ਬਹੁਤ ਆਈ ਜਾਂਦੀ ਨਾ ਪਾਣੀ ਉਹ ਖੜ੍ਹਾ ਕਰਕੇ।
ਚਾਹੀਦਾ ਯਾਰ, ਵਧੀਆ ਚਾਹੀਦਾ, ਹਰ ਹਫ਼ਤੇ ਕੋਈ ਨਾ ਕੋਈ ਇੱਕ ਲਾ ਕੇ ਸੇਵਾਦਾਰ ਕਰਾਉਣ ਜਾਂ ਕੋਈ ਬੰਦਾ ਲਾ ਕੇ।
ਬਹੁਤ ਗੰਦ ਆ। ਆਹ ਕੱਢ ਲਾ ਪਹਿਲਾਂ ਸਿਗਰਾ।
ਬਾਹਲਾ ਯਾਰ, ਥੱਲੇ ਬਾਹਲਾ ਕੁਛ ਆਉਣਾ।
ਉਹੀ ਤਾਂ ਹੀ ਤਾਂ ਕਹਿਣਾ।
ਇੱਕ ਨਾ ਹੋਰ ਆਹ ਫੜ ਤਾਂ ਲਫਾਫਾ ਚੰਗੀ ਤਰ੍ਹਾਂ।
ਆਹ ਮੋਟੇ ਮੋਟੇ ਟਾਹਣੀਆਂ ਜਿਹੀਆਂ ਕੱਢ ਲਾ ਪਹਿਲਾਂ, ਇਹਦੇ ਨਾਲ ਨਾ ਲਫਾਫਾ ਨਹੀਂ ਪਾੜਦਾ। ਆਹ ਜਰਾ ਟਾਹਣੀਆਂ ਜਿਹੀਆਂ ਕੱਢ ਲੈ, ਇਹਦੇ ਨਾਲ ਲਫਾਫਾ ਨਹੀਂ ਪਾੜਦਾ।
ਪੱਥਰ ਪੁੱਥਰ ਬਹੁਤ ਆ।
ਥੱਲੇ ਕੀ ਪਲਾਸਟਿਕ ਆ?
ਮਿੱਟੀ ਆ ਥੱਲੇ ਇਹਦੇ ਪਈ।
ਮਿੱਟੀ ਆ, ਗਾਰਾ ਇਹ ਥੱਲੇ ਵਿੱਚੋਂ ਕੱਢਿਆ ਵਾ ਜਿਹੜਾ, ਉਹ ਗਾਰਾ ਇਹ ਨਾਲੀ ਚੋਂ ਕੱਢਿਆ ਸੀ ਜਿਹੜਾ।
ਆਹ ਦੇਖੋ ਹੈਗਾ, ਦੇਖ ਇਹ ਥੱਲੇ ਤਾਂ ਉਹ ਫੱਟਾ ਰੱਖਿਆ।
ਫੱਟਾ ਜਿਹਾ ਹੋਊਗਾ।
ਜਾਂ ਫੱਟਾ ਹੀ ਚੱਕ ਲਓ।
ਆਹੋ, ਫੱਟਾ ਚੱਕ ਕੇ ਪਾ ਲਓ ਸਿੱਧਾ।
ਨਹੀਂ ਯਾਰ, ਰਾਹ 'ਚ ਡਿੱਗ।
ਇਹਨੂੰ ਬਾਬਾ ਉੱਤੇ ਛਿੱਟਿਆ ਨੂੰ ਆ ਸਾਰਾ ਲੈ ਜਾ, ਬਣਿਆ ਤੇ ਨਹੀਂ ਛਿੱਟਿਆ।
ਦਾਣੇ ਜਿਹੇ ਕੱਢ ਕੇ ਗਿਆ ਦੋ।
ਇਕੱਠਾ ਕਰ ਲਓ।
ਕੋਈ ਨਹੀਂ, ਕਰ ਲੈਨੇ ਆ। ਆ ਛਿੱਟਿਆ।
ਟਾਹਣੀ ਤਾਂ ਖਿੱਚੋ ਯਾਰ।
ਟਾਹਣੀ ਥੱਲੇ ਆਈ ਵੀ ਆ।
ਹਾਂ ਗੋਪੀ, ਚੰਗੀ ਤਰ੍ਹਾਂ ਹੈ ਇਹ ਗੋਪੀ ਭਾਜੀ, ਚੰਗੀ ਤਰ੍ਹਾਂ ਜੀ। ਹਾਂ ਸਖਰਾ, ਤੂੰ ਕਿੱਦਾਂ? ਚੰਗੀ ਤਰ੍ਹਾਂ ਲਾਉਣਾ ਝਾੜੂ ਹੈ। ਆ ਕੋਚ ਸਾਹਿਬ ਤਾਂ ਭਰਾਵਾ ਲੱਗਾ ਹੀ ਆ, ਇਹਦਾ ਕੋਈ ਚੱਕਰ ਨਹੀਂ। ਹਾਂਜੀ ਹਾਂਜੀ ਭਾਜੀ, ਆਹ ਲਓ ਜੀ, ਸਾਰੀ ਸਾਫ਼ ਸਫਾਈ ਹੋ ਗਈ ਆ। ਆਹ ਦੇਖੋ ਜੀ, ਇੱਧਰੋਂ ਸਾਰਾ ਫਿਨਿਸ਼ ਕਰਕੇ ਤੇ ਹੁਣ ਇੱਥੇ ਲੱਗਿਆ। ਕਬੂਤਰ ਵੀ ਵਿਚਾਰੇ ਹੈਗੇ ਆ ਚਾਰ ਕੁ ਬੈਠੇ ਇੱਥੇ, ਤੇ ਇੱਧਰੋਂ ਸਾਰੀ ਸਫਾਈ ਹੋ ਗਈ ਆ। ਉਹ ਪਾਣੀ ਰਹਿੰਦਾ, ਉਹ ਕੱਢਣਾ ਥੋੜ੍ਹਾ ਜਿਹਾ। ਆ ਬਾਬਾ ਪਹਿਲਾਂ ਸਾਡੇ ਨਾਲ ਕਰਾ ਕੇ ਸੇਵਾ, ਤੇ ਇਹਨੂੰ ਭੁੱਖ ਲੱਗ ਗਈ। ਇਹ ਚੌਥੀ ਵਾਰ ਰੋਟੀ ਖਾ ਕੇ ਆਇਆ ਹੁਣ ਇਹ।
ਪੰਜਵੀਂ ਵਾਰੀ।
ਪੰਜਵੀਂ ਵਾਰੀ? ਆਹੋ। ਪੰਜਵੀਂ ਵਾਰੀ ਕਹਿੰਦੇ ਆ ਜੀ।
ਕਹਿੰਦਾ ਪਹਿਲੇ ਪ੍ਰਕਾਰ ਦਾ ਸ਼ਾਇਦ ਚੱਲ ਹੀ ਪਵੇ।
ਹਾਂ ਹਾਂ।
11 ਵਾਰੀ ਹੋ ਗਿਆ, 5 ਵਜੇ ਤੋਂ ਸਟਾਰਟ ਹੋਇਆ।
ਸਵੇਰੇ ਕਹਿੰਦਾ ਸੰਗਤ ਬਹੁਤ ਹੁੰਦੀ ਆ।
ਠੀਕ ਆ।
ਕੀ ਪਤਾ ਲਾਈਨ 'ਚ ਲੱਗ ਕੇ ਵਾਰੀ ਆਵੇ ਨਾ। ਤੇ ਵੀ ਜਾਣਾ ਕਹਿੰਦਾ।
ਹਾਂ, ਤਾਂਹੀਓ ਕਰਦਾ ਫਿਰਦਾ ਇਹ।
ਇਹ ਦੇਖ ਕੇ ਆਇਆ ਪਨੀਰ ਵਾਲੇ ਪਕੌੜੇ ਕਿਹੜੇ ਕਿਹੜੇ ਆ।
ਕੱਢ ਕੇ ਤਾਂ ਨਹੀਂ ਆਇਆ ਬਾਬਾ?
ਹੁਣ ਫਿਰ ਆਪਣੇ ਭਤੀਜੇ ਨੂੰ ਦੱਸ ਕੇ ਆਉਂਦਾ ਵੀ ਆਪਣੀ ਪਟਕੀ ਬੰਨ੍ਹ ਲਿਓ। ਤਿਆਰ ਹੋ ਜਾਓ ਸਵੇਰੇ 7:30 ਵਜੇ ਨਾਲ।
7:30 ਜਾਣਾ, ਹੈਲਮਟ ਤਿਆਰ ਰੱਖਿਓ।
ਹਾਂ। ਆ ਰਿਹਾ।
ਹੁਣ ਲੱਗੇ ਮੁੰਡੇ ਜੋੜਾ ਘਰ ਦੀ ਸੇਵਾ ਕਰਨ।
ਇੱਧਰ ਤਾਂ ਮਾਰਿਆ ਯਾਰ ਕਿਸੇ ਨੇ ਆ ਝਾੜੂ ਰੱਖਿਆ।
ਨਹੀਂ ਮਾਰਦੇ, ਮਾੜਾ ਮਾੜਾ ਮਾਰਦੇ ਕੇਰਾਂ ਗੋਪੀ, ਆਹ ਖੰਭ ਖੁੰਭ ਜਿਹੇ ਨਿਕਲ ਜਾਣਗੇ ਸਾਰੇ। ਆ ਇੱਥੇ ਬਾਬਾ ਕਿਸੇ ਰਾਜ ਆ ਥੱਲੇ ਜੇ ਕੱਢ ਕੇ ਨਾ ਇਹਦੇ ਥੱਲੇ ਇੱਥੇ।
ਤੂੰ ਚੱਕ ਜਾ, ਮੈਂ ਮਾਰਦਾ 2 ਮਿੰਟ।
ਆਹ ਖੰਭ ਖੁੰਭ ਜਿਹੇ ਇੱਥੇ ਬਹੁਤ ਖਿਲਰੇ ਪਏ ਆ, ਕੱਢ ਦੇ ਸਾਰੇ।
ਬੜਾ ਕਰ ਇੱਥੋਂ ਮਾਰਨਾ।
ਬਸ ਬਚ ਗਿਆ।
ਹਾਂਜੀ, ਸਾਫ਼ ਸਫਾਈ ਸਾਰੀ ਹੋ ਗਈ ਹੈ ਤੇ ਕੱਲ੍ਹ ਨੂੰ ਸੰਗਤ ਨੇ ਆਉਣਾ। ਸਾਰੀ ਸਾਫ਼ ਸਫਾਈ ਹੋ ਗਈ ਪਾਰਕਿੰਗ ਦੀ, ਕੂੜਾ ਕਾੜਾ ਸਾਰਾ ਚੱਕ ਕੇ ਉੱਤੇ ਸੁੱਟਤਾ, ਇੱਕ ਪਾਸੇ ਕਰਤਾ ਤੇ ਹੁਣ ਮੁੰਡੇ ਚੱਲੇ ਘਰਾਂ ਨੂੰ।
ਜੀ। ਅੱਜ ਦੇ ਬਲੌਗ ਦੀ ਸਮਾਪਤੀ ਸਾਡੀ ਇੱਥੇ ਹੀ ਆ। ਜੇ ਬਲੌਗ ਚੰਗਾ ਲੱਗਿਆ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਜ਼ਰੂਰ ਕਰਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਸਭ ਨੂੰ ਤਰੱਕੀਆਂ ਬਖਸ਼ੇ।